ਪਿਆਰੇ ਪੰਜਾਬੀਓ, ਜਾਗੋ, ਸੰਭਲ ਜਾਓ। ਆਹ ਦੇਖੋ, ਇੱਕ ਨਵੀਂ ਰਿਪੋਰਟ ਦਾ ਨਵਾਂ ਤੇ ਹੋਸ਼ ਉਡਾ ਦੇਣ ਵਾਲਾ ਅੰਕੜਾ ਆਇਆ ਕਿ ਰੋਜ਼ਾਨਾ ਪੰਜਾਬ ਦੇ ਵਿੱਚ 65 ਵਿਅਕਤੀਆਂ ਦੀ ਮੌਤ ਕੈਂਸਰ ਨਾਲ ਹੋ ਰਹੀ ਹੈ ਤੇ ਰੋਜ਼ਾਨਾ 105 ਤੋਂ ਵੱਧ ਵਿਅਕਤੀਆਂ ਨੂੰ ਨਵਾਂ ਕੈਂਸਰ ਹੋਇਆ ਸਾਹਮਣੇ ਆ ਰਿਹਾ ਹੈ। ਹੁਣ ਇਹਨੂੰ ਕੋਈ ਆਮ ਗੱਲ ਨਾ ਸਮਝੋ, ਤੁਹਾਨੂੰ ਪੂਰੀ ਜਾਣਕਾਰੀ ਮੈਂ ਦੇਣ ਲੱਗਿਆ। ਅੱਜ ਦੀ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ, ਘਰ ਘਰ ਤੱਕ ਅੱਗੇ ਸ਼ੇਅਰ ਕਰਿਓ ਤੇ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ। 2012 ਦੇ ਵਿੱਚ ਰੋਜ਼ਾਨਾ 18 ਵਿਅਕਤੀਆਂ ਦੀ ਪੰਜਾਬ ਦੇ ਵਿੱਚ ਕੈਂਸਰ ਨਾਲ ਮੌਤ ਹੁੰਦੀ ਸੀ। 2012 ਤੋਂ ਬਾਅਦ 2014 ਦਾ ਅੰਕੜਾ ਹੈ ਕਿ ਸਿੱਧਾ 18 ਤੋਂ 14 ਦੇ ਵਿੱਚ 53 ਵਿਅਕਤੀਆਂ ਦੀ ਮੌਤ ਕੈਂਸਰ ਨਾਲ ਰੋਜ਼ਾਨਾ ਹੋਣ ਲੱਗ ਪਈ। ਤੇ ਫਿਰ 2017 ਦੇ ਵਿੱਚ 56 ਵਿਅਕਤੀਆਂ ਦੀ ਰੋਜ਼ਾਨਾ ਕੈਂਸਰ ਨਾਲ ਮੌਤ ਹੋਣ ਲੱਗੀ ਤੇ ਫਿਰ ਹੁਣ 65 ਵਿਅਕਤੀਆਂ ਦੀ ਰੋਜ਼ਾਨਾ ਕੈਂਸਰ ਦੇ ਨਾਲ ਮੌਤ ਹੋਣ ਲੱਗ ਪਈ ਹੈ। ਤੇ ਹੁਣ ਤੱਕ 2014 ਤੋਂ ਲੈ ਕੇ ਤੇ 2023 ਤੱਕ 1,45,000 ਵਿਅਕਤੀ ਪੰਜਾਬ ਦਾ ਕੈਂਸਰ ਦੇ ਨਾਲ ਮਰ ਗਿਆ। ਰੋਜ਼ਾਨਾ 105 ਨਵੇਂ ਵਿਅਕਤੀਆਂ ਨੂੰ ਕੈਂਸਰ ਹੋਇਆ ਸਾਹਮਣੇ ਆ ਜਾਂਦਾ ਹੈ ਰੋਜ਼ਾਨਾ, ਰੋਜ਼। ਹੁਣ ਤੁਸੀਂ ਦੇਖੋ, ਇਹ ਕਿੰਨਾ ਭਿਆਨਕ ਅੰਕੜਾ ਹੈ। ਹੁਣ 2023 ਦੇ ਵਿੱਚ ਪਿਛਲੇ ਸਾਲ 23,000 ਤੋਂ ਵੱਧ ਵਿਅਕਤੀ ਇੱਕ ਸਾਲ ਦੇ ਵਿੱਚ ਕੈਂਸਰ ਦੇ ਨਾਲ ਜਿਹੜੇ ਆ ਇਸ ਧਰਤੀ ਤੋਂ ਚਲੇ ਗਏ ਨੇ। ਤੁਸੀਂ ਦੇਖੋ, ਇੱਕ ਸਾਲ 'ਚ 23,000 ਤੋਂ ਵੱਧ ਵਿਅਕਤੀ ਕੈਂਸਰ ਨਾਲ ਤੁਰ ਗਏ। ਹੁਣ ਕਰੋਨਾ ਦਾ ਬਹੁਤ ਰੌਲਾ ਪਿਆ ਸੀ, ਬੜੀ ਖਤਰਨਾਕ ਬਿਮਾਰੀ ਕਿਹਾ ਗਿਆ ਸੀ, ਲੋਕਡਾਊਨ ਲੱਗ ਗਏ ਸੀਗੇ ਔਰ ਸਾਰਾ ਪੰਜਾਬ ਔਰ ਦੇਸ਼ ਦੁਨੀਆ ਜਾਮ ਹੋ ਗਈ ਸੀ। ਪਰ ਤੁਸੀਂ ਦੇਖੋ, ਕਦੇ ਵੀ ਕਰੋਨਾ ਦੇ ਨਾਲ ਪੰਜਾਬ 'ਚ 65 ਮੌਤਾਂ ਇੱਕ ਦਿਨ 'ਚ ਨਹੀਂ ਹੋਈਆਂ ਤੇ 65 ਮੌਤਾਂ ਇੱਕ ਦਿਨ 'ਚ ਕੈਂਸਰ ਨਾਲ ਹੋ ਰਹੀਆਂ ਨੇ। ਤੁਸੀਂ ਦੇਖੋ ਕਿੰਨੀ ਜ਼ਿਆਦਾ ਵੱਡੀ ਤੇ ਭਿਆਨਕ ਬਿਮਾਰੀ ਪੰਜਾਬ ਨੂੰ ਚੰਬੜ ਗਈ ਹੈ। ਔਰ ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਜਰਾ ਗੌਰ ਨਾਲ ਸੁਣੋ। ਇਹਦਾ ਕਾਰਨ ਹੈ ਗੁਰੂ ਬਾਣੀ ਦੇ ਮਹਾਵਾਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੋਂ ਦੂਰ ਕਰ ਦਿੱਤਾ ਜਾਣਾ। ਅਸੀਂ ਹੋ ਗਏ ਆ, ਸਾਨੂੰ ਕਰ ਦਿੱਤਾ ਗਿਆ। ਕਾਰਪੋਰੇਟ ਘਰਾਣਿਆਂ ਨੇ, ਕਾਰਪੋਰੇਟ ਕੰਪਨੀਆਂ ਨੇ ਸਾਨੂੰ ਖੇਤੀ ਇਨਕਲਾਬ, ਹਰੇ ਇਨਕਲਾਬ ਦੇ ਨਾਂ ਹੇਠ ਇੱਕ ਇਹੋ ਜਿਹਾ ਖੇਤੀ ਕਰਨ ਦਾ ਗਲਤ ਤਰੀਕਾ ਲਿਆ ਕੇ ਦਿੱਤਾ, ਜਿਹਦੇ ਚ ਖਾਦਾਂ, ਜਿਹਦੇ ਚ ਜ਼ਹਿਰ, ਸਪਰੇਆਂ ਉਹਨਾਂ ਨੇ ਸਾਡੇ ਅੱਗੇ ਪਰੋਸੀਆਂ ਵੇਚਣ ਲਈ, ਮੁਨਾਫੇ ਤੇ ਨਫੇ ਕਮਾਉਣ ਦੇ ਲਈ, ਤੇ ਅਸੀਂ ਉਹ ਖੇਤਾਂ 'ਚ ਧੜਾ ਧੜ ਸੱਟਣੀਆਂ ਸ਼ੁਰੂ ਕੀਤੀਆਂ।
ਇਸ ਸਿਸਟਮ ਦੀ ਇਸ ਦੇਣ ਕਰਕੇ ਅੱਜ ਪੂਰਾ ਪੰਜਾਬ ਜਿਹੜਾ ਉਹ ਕੈਂਸਰ ਦੀ ਦਲਦਲ ਦੇ ਵਿੱਚ ਜਿਹੜਾ ਉਹ ਗਵਾਚ ਗਿਆ। ਅਜੀਤ ਅਖਬਾਰ ਦਾ ਅੱਜ ਇਹ ਅੰਕੜਾ ਛਪਿਆ ਕਿ ਰੋਜ਼ਾਨਾ 65 ਵਿਅਕਤੀਆਂ ਦੀ ਮੌਤ ਜਿਹੜੀ ਆ ਉਹ ਹੋ ਰਹੀ ਹੈ ਕੈਂਸਰ ਦੇ ਨਾਲ। ਔਰ ਤੁਸੀਂ ਦੇਖੋ, ਮਾਨਸਾ, ਬਠਿੰਡਾ, ਮੁਕਤਸਰ ਤੇ ਫਾਜ਼ਿਲਕਾ ਸਭ ਤੋਂ ਵੱਧ ਮੌਤਾਂ ਇਹਨਾਂ ਜ਼ਿਲ੍ਹਿਆਂ 'ਚ ਹੋ ਰਹੀਆਂ ਨੇ। ਬਾਕੀ ਵੀ, ਪਰ ਸਭ ਤੋਂ ਵੱਧ ਇੱਧਰ, ਕਿਉਂਕਿ ਇੱਕ ਤਾਂ ਇੱਧਰ ਜਿਹੜਾ ਪਾਣੀ ਹੈ ਉਹ ਬਹੁਤ ਮਾੜਾ ਰਿਹਾ, ਸਰਕਾਰਾਂ ਨੇ ਬਿਲਕੁਲ ਪ੍ਰਬੰਧ ਨਹੀਂ ਕਰਕੇ ਦਿੱਤਾ। ਆ ਪਿੱਛੇ ਜੇ ਇਹਨਾਂ ਨੇ ਥੋੜੇ ਬਹੁਤ ਆਰਓ ਲਾਏ ਨੇ ਪਿੰਡਾਂ 'ਚ, ਅਜੇ ਵੀ ਇਹਨਾਂ ਜ਼ਿਲ੍ਹਿਆਂ ਦੇ ਕਾਫੀ ਪਿੰਡ ਨੇ ਜਿਹੜੇ ਉਹ ਪਾਣੀ ਤੋਂ, ਆਰਓ ਤੋਂ ਵਾਂਝੇ ਬੈਠੇ ਨੇ। ਕੁਝ ਪਿੰਡਾਂ 'ਚ ਲਾਏ ਪਰ ਸਾਰਿਆਂ 'ਚ ਨਹੀਂ ਲੱਗੇ। ਹੁਣ ਤੁਸੀਂ ਦੇਖੋ, ਸਰਕਾਰ ਜਿਹੜੀ ਆ ਉਹ 1.5 ਕੁ ਲੱਖ ਰੁਪਈਆ ਇੱਕ ਵਿਅਕਤੀ ਦੇ ਕੈਂਸਰ ਦਾ ਖਰਚਾ ਦਿੰਦੀ ਹੈ। ਕੈਂਸਰ ਜਿਹਨੂੰ ਹੋ ਜਾਂਦਾ ਨਾ, 1.5 ਕੁ ਲੱਖ ਰੁਪਈਆ ਤਾਂ ਉਹਦੇ ਟੈਸਟਾਂ ਤੇ ਤੇ ਉਹਦੇ ਆਉਣ ਜਾਣ ਦੇ ਭਾੜਿਆਂ ਤੇ ਹੀ ਫੂਕਿਆ ਜਾਂਦਾ, ਤੇ 30-30 ਲੱਖ ਰੁਪਈਆ ਲੋਕਾਂ ਨੂੰ ਇਲਾਜ ਤੇ ਲਾਉਣਾ ਪੈਂਦਾ। ਨਾ ਕੋਈ ਚੰਗਾ ਕੈਂਸਰ ਹਸਪਤਾਲ ਪੰਜਾਬ ਦੇ ਵਿੱਚ ਸਰਕਾਰਾਂ ਨੇ ਦਿੱਤਾ ਔਰ ਨਾ ਕੋਈ ਚੰਗਾ ਇਲਾਜ ਦਿੱਤਾ, ਨਾ ਚੰਗੇ ਡਾਕਟਰ ਤੇ ਨਾ ਹੀ ਇਲਾਜ ਦਾ ਖਰਚਾ। ਇੱਕ ਬਠਿੰਡੇ ਤੋਂ ਰੇਲ ਗੱਡੀ, ਟ੍ਰੇਨ ਚੱਲਦੀ ਆ ਬੀਕਾਨੇਰ ਵੱਲ, ਕਿਉਂਕਿ ਬੀਕਾਨੇਰ ਦੇ ਵਿੱਚ ਕੈਂਸਰ ਹਸਪਤਾਲ ਬਣਿਆ ਹੋਇਆ ਤੇ ਉਹਦਾ ਟ੍ਰੇਨ ਦਾ ਨਾਂ ਰੱਖਿਆ ਹੋਇਆ ਕੈਂਸਰ ਟ੍ਰੇਨ, ਤੁਸੀਂ ਸਾਰੇ ਜਾਣਦੇ ਹੋ। ਮੇਰੀ ਗੱਲ ਸੁਣੋ, ਵਕਤ ਰਹਿੰਦਿਆਂ ਜੇ ਆਪਾਂ ਇਸ ਨਬਜ ਨੂੰ ਨਾ ਫੜਿਆ ਤਾਂ ਪੰਜਾਬ ਇਸ ਕੈਂਸਰ ਨੇ ਖਾਲੀ ਕਰ ਦੇਣਾ, ਬਿਲਕੁਲ ਇੱਥੇ ਜ਼ਿੰਦਗੀ ਖਤਮ ਹੋ ਜਾਣੀ ਆ। ਕੈਂਸਰ ਤੇ ਨਸ਼ਾ, ਇਹ ਦੋ ਪ੍ਰੋਬਲਮਾਂ ਵੱਡੀਆਂ ਹੈ, ਦੋਵੇਂ ਸਿਸਟਮ ਦੀ ਦੇਣ ਨੇ, ਪ੍ਰਬੰਧ ਦੀ ਦੇਣ ਨੇ, ਔਰ ਇਹਨਾਂ ਦੋਨਾਂ ਨੇ ਬਿਲਕੁਲ ਪੰਜਾਬ ਦੇ ਵਿੱਚ ਜੀਵਨ ਖਤਮ ਕਰ ਦੇਣਾ, ਖਾਸ ਕਰ ਇਨਸਾਨਾਂ ਦਾ। ਜਿੰਨੇ ਵੱਡੇ ਪੱਧਰ ਤੇ ਤੁਸੀਂ ਦੇਖੋ, 65 ਮੌਤਾਂ ਯਾਰ ਰੋਜ਼ ਕੈਂਸਰ ਦੇ ਨਾਲ, 65 ਘਰਾਂ ਦੇ ਵਿੱਚ ਰੋਜ਼ ਕੈਂਸਰ ਨਾਲ 70 ਵੇਚਦੇ ਨੇ। ਕੱਲੀ ਮੌਤ ਨਹੀਂ, ਜਿਹਨੂੰ ਕੈਂਸਰ ਹੋ ਜਾਂਦਾ ਨਾ, ਉਹਦੀ ਜ਼ਿੰਦਗੀ ਪਲ ਪਲ ਮੌਤ ਹੁੰਦੀ ਆ, ਕਿਉਂਕਿ ਇਹ ਤੰਗ ਬਹੁਤ ਕਰਦਾ, ਇਹ ਪਰੇਸ਼ਾਨ ਬਹੁਤ ਕਰਦਾ, ਇਹ ਦਰਦਨਾਕ ਵੀ ਬਹੁਤ ਹੁੰਦਾ। ਔਰ ਫਿਰ ਬੰਦੇ ਨੂੰ ਜਿਹੜੀ ਪੀੜਾ ਸਰੀਰਕ ਤੇ ਮਾਨਸਿਕ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ, ਉਹ ਤਾਂ ਲੋਕ ਹੀ ਜਾਣਦੇ ਨੇ। ਮੈਨੂੰ ਲੱਗਦਾ ਹੈ ਘੱਟ ਖਾ ਲਈਏ, ਥੋੜਾ ਖਾ ਲਈਏ, ਵੱਧ ਝਾੜ ਪ੍ਰਾਪਤ ਕਰਨ ਦੇ ਚੱਕਰ 'ਚ ਆਪਾਂ ਉਸ ਜੀਵਨ ਸ਼ੈਲੀ 'ਚੋਂ ਬਾਹਰ ਆਈਏ ਜਿਹੜੀ ਸਾਨੂੰ ਕਾਰਪੋਰੇਟ ਘਰਾਣਿਆਂ ਨੇ ਦਿੱਤੀ ਹੈ। ਦੇਖੋ, ਘੱਟ ਤੋਂ ਘੱਟ 2.5 ਗੱਟੇ ਯੂਰੀਆ ਇੱਕ ਫਸਲ ਨੂੰ ਆਪਾਂ ਪਾਉਣੇ ਆ। ਮੁੱਖ ਰੂਪ 'ਚ ਕਣਕ ਤੇ ਝੋਨਾ ਦੋ ਫਸਲਾਂ ਆਪਾਂ ਸਾਲ 'ਚ ਬੀਜਨੇ ਆ। ਕਈ ਲੋਕ ਤਾਂ 3 ਤੋਂ 4 ਗੱਟੇ ਵੀ ਕੱਲੀ ਯੂਰੀਆ ਇੱਕ ਏਕੜ ਦੇ ਵਿੱਚ, ਇੱਕ ਕਿੱਲੇ 'ਚ ਪਾ ਦਿੰਦੇ ਨੇ। ਤੇ ਜੇ ਕੋਈ 2.5 ਘੱਟ ਤੋਂ ਘੱਟ ਵੀ ਆਪਾਂ ਮੰਨੀਏ ਤਾਂ ਸਾਲ ਦੀਆਂ ਦੋ ਫਸਲਾਂ 2.5 ਤੇ 2.5, 5 ਗੱਟੇ ਯੂਰੀਆ ਇੱਕ ਕਿੱਲੇ ਨੂੰ ਪੈ ਗਈ। ਤੇ 10 ਸਾਲਾਂ 'ਚ ਇੱਕ ਕਿੱਲੇ 'ਚ ਆਪਾਂ ਕਿੰਨੀ ਯੂਰੀਆ ਪਾਈ?
50 ਗੱਟੇ, ਕਿਉਂਕਿ 5 ਗੱਟੇ ਸਾਲ ਦੇ ਬਣ ਗਏ, 2.5 ਝੋਨੇ ਨੂੰ, 2.5 ਕਣਕ ਨੂੰ, ਤੇ 5 ਗੱਟੇ ਸਾਲ ਦੇ ਤੇ 10 ਸਾਲਾਂ ਦੇ 50 ਗੱਟੇ ਯੂਰੀਆ ਬਣ ਗਈ। ਤੇ 20 ਸਾਲਾਂ 'ਚ ਆਪਾਂ ਕਿੰਨੀ ਯੂਰੀਆ ਪਾਈ? 20 ਸਾਲਾਂ 'ਚ 100 ਗੱਟਾ ਯੂਰੀਆ ਅਸੀਂ ਇੱਕ ਕਿੱਲੇ ਨੂੰ ਪਾ ਦਿੱਤੀ ਆ। ਤੇ ਉਹ ਯੂਰੀਆ ਕੀ ਹੈ? ਉਹ ਯੂਰੀਆ ਖਾਦ ਜਿਹੜੀ ਆ, ਉਹ ਸਾਡੀਆਂ ਹੱਡੀਆਂ ਖੋਰਨ ਵਾਲਾ ਹੀ ਇੱਕ ਸਾਰਾ ਮਸਾਲਾ। ਤੇ ਯੂਰੀਆ ਤੋਂ ਇਲਾਵਾ ਜਿਹੜੀ ਆ DAP ਪਾਉਣੇ ਆ, ਹੋਰ ਪਾਉਣੇ ਆ, ਜਿਹੜੀਆਂ ਨਦੀਨ ਨਾਸ਼ਕ ਜ਼ਹਿਰਾਂ ਅਸੀਂ ਝੋਨੇ ਦੇ ਵਿੱਚ ਤੇ ਹੋਰ ਫਸਲਾਂ ਦੇ ਵਿੱਚ, ਮਤਲਬ ਨਦੀਨ ਨਾ ਉੱਗੇ, ਝਾੜ ਬੂਟ ਨਾ ਉੱਗਣ, ਘਾਹ ਨਾ ਉੱਗੇ, ਇਹਦੇ ਤੋਂ ਅਸੀਂ ਆਪਣੀ ਜ਼ਮੀਨ 'ਚ ਪਾਉਣੇ ਆ, ਉਹ ਵੱਖਰੀਆਂ, ਜਿਹੜੀਆਂ ਉੱਤੋਂ ਸਪਰੇਆਂ ਠੋਕਦੇ ਆ ਉਹ ਵੱਖਰੀਆਂ। ਹਾਂ, ਝਾੜ ਤਾਂ ਵੱਧ ਗਈ, ਪਰ ਸਾਡਾ ਮਨੁੱਖਾਂ ਦਾ ਝਾੜ ਬਹੁਤ ਘਟ ਗਿਆ। ਤੁਹਾਨੂੰ ਪਤਾ ਹੈ ਕਿ ਪਹਿਲਾਂ 65 ਤੋਂ 70 ਸਾਲ ਦੀ ਉਮਰ ਤੱਕ ਜਿਹੜੇ ਜੋੜੇ ਨੇ ਉਹ ਬੱਚੇ ਪੈਦਾ ਹੋ ਜਾਂਦੇ ਸੀ, ਪਰ ਹੁਣ ਭਰ ਜਵਾਨ ਉਮਰ 'ਚ ਅੱਧੇ ਤੋਂ ਵੱਧ ਜੋੜਿਆਂ ਨੂੰ ਬੱਚੇ ਹੀ ਪੈਦਾ ਨਹੀਂ ਹੋਣ ਦੀ ਨੌਬਤ ਆਈ ਪਈ ਹੈ। ਪੰਜਾਬ ਬਾਂਝਪਨ ਤੇ ਨਪੁੰਸਕਤਾ ਦਾ ਬਹੁਤ ਵੱਡਾ ਇੱਕ ਇੱਥੇ ਫੈਲ ਰਿਹਾ ਕਿ ਵੱਡੀ ਗਿਣਤੀ ਵਿਆਹੁਤਾ ਜੋੜਿਆਂ ਨੂੰ ਔਲਾਦ ਨਹੀਂ ਹੋ ਰਹੀ। ਤੇ ਇਹਦਾ ਕਾਰਨ ਜੇ ਡਾਕਟਰਾਂ ਤੋਂ ਪੁੱਛਦੇ ਆ ਤੇ ਉਹ ਇਹੀ ਦੱਸਦੇ ਨੇ ਵੀ ਇਹ ਜਿਹੜਾ ਜ਼ਹਿਰਾਂ ਅਸੀਂ ਖਾ ਰਹੇ ਆ, ਉਹੀ ਹੈ ਸਾਰਾ ਕੁਝ। ਤਾਂ ਸਾਡੀਆਂ ਫਸਲਾਂ ਦਾ ਝਾੜ ਤਾਂ ਵੱਧ ਗਿਆ, ਪਰ ਸਾਡਾ ਇਨਸਾਨਾਂ ਦਾ ਇਸ ਧਰਤੀ ਤੇ ਬੀਜ ਨਾਸ਼ ਹੋਣ ਜਾ ਰਿਹਾ ਹੈ। ਸਾਡਾ ਇੱਥੇ ਨਾਮੋ ਨਿਸ਼ਾਨ ਪੰਜਾਬ 'ਚ ਖਤਮ ਹੋਣ ਜਾ ਰਿਹਾ ਹੈ। ਜਿਸ ਤਰ੍ਹਾਂ ਇੱਥੇ cancer ਰੋਜ਼ਾਨਾ 65 ਵਿਅਕਤੀਆਂ ਦੀ ਮੌਤ ਔਰ 105 ਨੂੰ ਨਵਾਂ ਆ ਰਿਹਾ, ਤਾਂ ਕਿੰਨੇ ਦਿਨ ਅਸੀਂ ਇੱਥੇ ਟਿਕ ਪਾਵਾਂਗੇ? ਹਰ ਪਰਿਵਾਰ 'ਚ ਇੱਕ ਜੀਅ ਨੂੰ cancer ਹੋਣ ਦੀ ਸੰਭਾਵਨਾ ਜਾਂ ਇੱਕ ਤੋਂ ਵੱਧ ਜੀਆਂ ਨੂੰ cancer ਹੋਣ ਦੀ ਸੰਭਾਵਨਾ ਹੋਈ ਪਈ ਹੈ। ਤੇ ਜੇ ਕਿਸੇ ਘਰ 'ਚ ਇੱਕ ਜੀਅ ਨੂੰ cancer ਹੋ ਜਾਂਦਾ ਨਾ, ਉਹ ਘਰ ਹੀ ਪੱਟਿਆ ਜਾਂਦਾ ਸਾਰਾ। ਕਿਵੇਂ ਪੱਟਿਆ ਜਾਂਦਾ? ਜਿੰਨਾ ਹੁਣ ਮਰਦੇ ਬੰਦੇ ਨੂੰ ਘਰੇ ਤੇ ਬਿਠਾ ਨਹੀਂ ਸਕਦੇ, ਸਰਕਾਰਾਂ ਦੇ ਤਾਂ ਐਵੇਂ ਲਾਰੇ ਹੀ ਨੇ, ਤੇ ਜਿੰਨਾ ਇਲਾਜ ਤੇ ਖਰਚਾ ਆਉਂਦਾ ਹੈ ਤਾਂ ਉਹ ਸਾਰਾ ਘਰ ਪੱਟਿਆ ਜਾਂਦਾ ਹੈ ਇੱਕੋ ਮਰੀਜ਼ ਦੇ cancer ਦੇ ਇਲਾਜ ਦੇ ਵਿੱਚ। ਹੁਣ ਮਿੱਤਰੋ, ਅੱਜ ਦੇ ਜਿਹੜੇ ਇਹ ਅੰਕੜੇ ਨੇ, ਸੱਚਮੁੱਚ ਇਹ ਰੌਂਗਟੇ ਖੜੇ ਕਰ ਦੇਣ ਵਾਲੇ ਨੇ। ਸੱਚਮੁੱਚ ਇਹ ਅੰਕੜੇ ਜਿਹੜੇ ਨੇ, ਇਹ ਦਿਮਾਗ ਸੁੰਨ ਕਰ ਦੇਣ ਵਾਲੇ ਨੇ, ਸੱਚਮੁੱਚ ਹੋਸ਼ ਉਡਾ ਦੇਣ ਵਾਲੇ ਨੇ। ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।